ਜੀ ਡਿਪਟੀ ਸਾਹਿਬ, ਕੀ ਕਹਿਣਾ ਚਾਹੋਗੇ? ਵਾਰਡ ਨੰਬਰ ਛੱਤੀ ਤੋਂ ਤੁਹਾਨੂੰ ਟਿਕਟ ਦੇ ਨਾਲ ਨਵਾਜ਼ਿਆ ਗਿਆ।
ਮੈਂ ਧੰਨਵਾਦੀ ਹਾਂ ਤੁਹਾਡਾ ਪ੍ਰੈਸ ਦਾ ਪਹਿਲਾਂ। ਵੇਖੋ ਜੀ, ਇਹ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜਿਨ੍ਹਾਂ ਨੇ ਮੈਨੂੰ ਇਹ ਸੀਟ ਨਵਾਜੀ ਆ, ਜਿਨ੍ਹਾਂ ਨੇ ਕਿ ਇਸ ਇਲਾਕੇ ਦੇ ਵਿੱਚ ਬਹੁਤ ਕੰਮ ਕਰਾਇਆ ਵਾ ਅਤੇ ਉਹ ਕੰਮ ਦਾ ਸਦਕਾ ਇਹ ਮੈਨੂੰ ਇਹ ਟਿਕਟ ਮਿਲੀ ਆ ਅਤੇ ਮੈਂ ਇੱਥੇ ਸਿਰ ਤੋੜ ਮਿਹਨਤ ਕਰਾਂਗਾ ਅਤੇ ਉਹਨਾਂ ਦੀ ਜਿਹੜੀ ਮ- ਕੀਤੀ ਮਿਹਨਤ ਦਾ ਫਲ ਆ, ਉਹਦਾ ਸਦਕਾ ਮੈਂ ਤੁਹਾਨੂੰ ਪ੍ਰੈਸ ਨੂੰ ਵਿਸ਼ਵਾਸ ਦਿਵਾਉਣਾ ਵਾਂ ਵੀ ਮੈਂ ਅੰਮ੍ਰਿਤਸਰ ਦੇ ਵਿੱਚੋਂ ਇੱਕ ਨੰਬਰ 'ਤੇ ਆਵਾਂਗਾ। ਭਾਵੇਂ ਜਿੰਨੀ ਵੀ ਪਰਸੈਂਟੇਜ ਹੋਊਗੀ, ਮੈਂ ਪਰਸੈਂਟੇਜ ਦੇ ਹਿਸਾਬ ਨਾਲ ਸਭ ਤੋਂ ਅੱਗੇ ਆਵਾਂਗਾ, ਸਿਰਫ ਇੰਦਰਬੀਰ ਸਿੰਘ ਜੀ ਨਿੱਝਰ ਜੀ ਦੁਆਰੇ ਕੀਤੀ ਹੋਏ ਕੰਮਾਂ ਦੁਆਰਾ ਕੀਤੇ ਕੰਮਾਂ।
ਵਾਰਡ ਦੇ ਵਿੱਚ ਅਸੀਂ ਵਿਚਰ ਕੇ ਵੀ ਦੇਖਿਆ ਤੇ ਇਲਾਕਾ ਨਿਵਾਸੀਆਂ ਦਾ ਤੁਹਾਨੂੰ ਭਰਪੂਰ ਸਹਿਯੋਗ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਜੋ ਜਿੱਥੇ ਮੈਂ ਮੀਟਿੰਗ ਕਰਨ ਜਾਂਦਾ, ਲੋਕ ਤੇ ਮੈਨੂੰ ਹੱਥਾਂ ਨਾਲ ਚੁੱਕਦੇ ਆ। ਉਹ ਆਂਹਦੇ ਵੀ ਤੁਸੀਂ ਇਹ ਡਾਕਟਰ ਸਾਹਿਬ ਨੇ ਕੰਮ ਹੀ ਇੰਨਾ ਕਰਾ ਦਿੱਤਾ, ਤੁਸੀਂ ਡਾਕਟਰ ਸਾਹਿਬ ਦੇ ਨੁਮਾਇੰਦੇ ਜੀ, ਤੁਸੀਂ ਆਪਣੇ ਨੂੰ ਜਿੱਤੇ ਸਮਝੋ।
ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਪਣੇ ਵੋਟਰ ਸਪੋਰਟਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤਗੜੇ ਹੋ ਕੇ ਕੰਮ ਕਰੋ। ਫਿਰ ਵੀ ਜਿਹੜਾ ਵੀ ਸਾਡਾ ਦੁਸ਼ਮਣ ਜੇ ਸਾਡੇ ਸਾਹਮਣੇ ਇਲੈਕਸ਼ਨ ਲੜ ਰਿਹਾ, ਸਾਨੂੰ ਆਪਣੀ ਇੱਥੇ ਮਿਹਨਤ ਕਰਨੀ ਚਾਹੀਦੀ ਆ ਔਰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਲੈ ਕੇ ਅਤੇ ਜਿਹੜੇ ਆ ਸਾਨੂੰ ਇੱਥੋਂ ਇਹ ਜਿਹੜੀ ਸੀਟ ਆ ਜਿੱਤ ਕੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ ਦੀ ਝੋਲੀ 'ਚ ਪਾਉਣੀ ਚਾਹੀਦੀ ਹੈ।